Desi Burger.
ਕੁਲਚੇ ਹੈ, ਬਰਗਰ ਹੈ, Momos ਹੈ, ਭੱਲਾ ਪਾਪੜੀ ਹੈ।
ਅੱਛਾ ਜੀ, ਭੱਲਾ ਪਾਪੜੀ, ਮਤਲਬ ਕਿ ਚਾਰ ਆਈਟਮਾਂ ਹੋ ਗਈਆਂ ਤੁਹਾਡੇ ਕੋਲ।
ਹਾਂਜੀ ਹਾਂਜੀ।
ਪੋਤਾ ਕਹਿੰਦਾ ਵੀ ਮੈਨੂੰ ਕੁਲਚਾ ਲੈ ਕੇ ਆ।
ਆਪਣਾ ਬੇਟਾ ਜੀ?
हाँ जी हाँ जी।
ਅੱਛਾ ਅੱਛਾ, ਸਹੇਲੀ ਨਾਲ ਸਹੇਲੀ ਨਾਲ ਜਾਂਦੇ ਕਿ ਇਕੱਲੇ ਜਾਂਦੇ?
ਨਾ ਨਾ, ਦੋਸਤ ਹੈ ਨਾ, ਇਕੱਲਾ ਲੈ ਕੇ ਆਇਆ।
ਅੱਛਾ, ਦੋਸਤਾਂ ਨਾਲ ਜਾਂਦੇ।
ਹੁਣ ਤਾਂ ਭਾਈ ਅੱਜ ਕੱਲ੍ਹ ਦੇ ਬੱਚਿਆਂ ਦੇ ਭਾਗ ਬੱਚਿਆਂ ਨਾਲ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਏ ਆ ਜੀ ਗੰਗੂਵਾਲ, ਉਹ ਕਾਰਟ ਦੇ ਓਨਰ ਨੇ ਜੀ। ਕੀ ਨਾਮ ਹੈ ਜੀ ਤੁਹਾਡਾ?
मेरा नाम अवधेश कुमार है।
ਠੀਕ ਹੈ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਕਾਰਟ ਲਾਉਂਦਿਆਂ ਨੂੰ?
ਲਾਉਂਦੇ ਕਮ ਸੇ ਕਮ ਛੱਬੀ ਸਾਲ।
ਛੱਬੀ ਸਾਲ। ਇਹ ਨਾਲ ਆਪਣਾ ਬੇਟਾ ਜੀ?
हाँ जी हाँ जी।
ਅੱਛਾ, ਇਹ ਮੈਂ ਤਾਂ ਸੁਣਿਆ ਕਿ ਬਹੁਤ ਦੂਰੋਂ ਦੂਰੋਂ ਲੋਕ ਖਾਣ ਆਉਂਦੇ ਨੇ, ਗੱਲ ਸੱਚੀ ਹੈ ਅੰਕਲ ਕਿ ਐਵੇਂ ਬਸ ਝੂਠ ਕਹਿੰਦੇ ਲੋਕੀ?
नहीं ਆਂਦੇ, जिसको खाना है फिर इतनी दूर से तो ਆਂਦਾ ही है फिर।
ਅੱਛਾ ਜੀ, ਆਪਣੇ ਕੋਲ ਕੀ ਕੀ ਹੈ ਜੀ?
हाँ।
ਟਿੱਕੀਆਂ ਹੈ, ਕੁਲਚੇ ਹੈ, ਬਰਗਰ ਹੈ, Momos ਹੈ, ਭੱਲਾ ਪਾਪੜੀ ਹੈ।
ਅੱਛਾ ਜੀ, ਭੱਲਾ ਪਾਪੜੀ, ਮਤਲਬ ਕਿ ਚਾਰ ਆਈਟਮਾਂ ਹੋ ਗਈਆਂ ਤੁਹਾਡੇ ਕੋਲ।
ਹਾਂਜੀ ਹਾਂਜੀ।
ਉਹ ਘਰੇ ਬਣਾਉਂਦੇ ਕਿ ਬਾਜ਼ਾਰੋਂ ਲੈ ਕੇ ਆਉਂਦੇ ਜੀ?
नहीं, ਟੋਟਲ ਆਪਣਾ ਸਮਾਨ।
ਟੋਟਲ ਤੁਹਾਡਾ ਆਪਣਾ ਹੀ ਮੇਕਿੰਗ ਹੁੰਦੀ।
हम्म।
ਕਾਹਦੀ ਬਣਦੀ ਜੀ ਟਿੱਕੀ ਸਾਰੀ?
ਆਲੂ ਟਿੱਕੀ ਹੈ ਭਾਜੀ ਇਹ।
आलू टिक्की है।
ਕੱਲੇ ਆਲੂ ਪੈਂਦੇ, ਹੋਰ ਇਹ 'ਚ ਕੁਝ ਨਹੀਂ ਪੈਂਦਾ ਜੀ? ਆਲੂ ਤੇ ਨਾਲ ਮਸਾਲੇ।
मसाले।
ਕੋਈ ਸੀਕ੍ਰੇਟ ਮਸਾਲੇ ਤਾਂ ਨਹੀਂ ਤੁਹਾਡੇ, ਜਿੱਦਾਂ ਅੱਜ ਕੱਲ੍ਹ ਬਹੁਤ ਲੋਕਾਂ ਦੇ ਚੱਲਦੇ ਆ ਜੀ ਸੀਕ੍ਰੇਟ ਮਸਾਲੇ?
ਨਹੀਂ ਨਹੀਂ ਸੀਕਰੇਟ ਕੋਈ ਨਹੀਂ ਹੈ।
नहीं नहीं, इसमें क्या।
ਠੀਕ ਹੈ ਜੀ। ਅੱਛਾ, ਇੱਧਰ Momos ਹੈ ਜੀ, ਹਨਾ ਭਾਜੀ?
हम्म।
ਕਾਹਦੇ ਕਾਹਦੇ Momos ਹੈ ਜੀ ਆਪਣੇ ਕੋਲ?
ਇੱਕ ਵੈਜ ਹੈ ਜੀ, ਇੱਕ ਪਨੀਰ ਹੈ।
ਅੱਛਾ, ਇੱਕ ਵੈਜ ਔਰ ਇੱਕ ਪਨੀਰ। ਇਹ ਵਾਲੇ ਕਿਹੜੇ ਨੇ ਜੀ?
ਇਹ ਵੈਜ ਹੈ ਜੀ।
ਅੱਛਾ, ਵੈਜ Momos ਹੈ ਜੀ।
बंद गोभी दो।
ਓਕੇ। ਅੰਕਲ, ਘਰੇ ਵੀ ਆਪ ਹੀ ਖਾਣਾ ਬਣਾਉਂਦੇ ਕਿ ਆਂਟੀ ਬਣਾਉਂਦੇ ਨੇ?
नहीं, घर में घर दे बनाते।
ਹੈ ਭਾਜੀ, ਦੇਖ ਲਓ।
ਮੰਮੀ ਬਣਾਉਂਦੇ, ਮੰਮੀ।
हाँ हाँ।
ਅੱਛਾ, ਮੰਮੀ ਬਣਾਉਂਦੇ। ਇਹ ਤਾਂ ਨਹੀਂ ਕਿਤੇ ਮੰਮੀ ਨੇ ਡਰਾ ਕੇ
नहीं नहीं
ਨਹੀਂ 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 ਨਹੀਂ
ਰੱਖਿਆ ਅੰਕਲ ਨੂੰ ਕਿ ਉੱਥੇ ਵੀ ਤੁਸੀਂ ਬਣਾਉਂਦੇ, ਇੱਥੇ ਵੀ ਬਣਾਓ?
नहीं नहीं।
ਨਹੀਂ ਨਹੀਂ, ਮੰਮੀ ਬਣਾ।
नहीं नहीं नहीं।
ਕਦੇ ਕਦੇ ਤਾਂ ਚਲੋ ਮੰਨਦੇ ਆ ਕਿ ਬਣਾ ਲੈਂਦੇ ਹੋਣੇ।
हम्म हम्म।
ਹਾਂਜੀ, ਕਦੇ।
ਹਾਂ, ਦੇਖਿਆ, ਮੈਨੂੰ ਪਤਾ ਸੀਗਾ ਅੰਕਲ ਕਦੇ ਕਦੇ ਬਣਾ ਲੈਂਦੇ ਨੇ।
ਹਾਂਜੀ।
ਅੰਕਲ, ਇਹ ਟਿੱਕੀ, ਅੱਛਾ, ਕੀ ਖਾਸੀਅਤ ਹੈ ਟਿੱਕੀ ਤੁਹਾਡੀ ਚ? ਮਤਲਬ ਕਿ ਇਦਾਂ ਕਿਉਂ ਲੋਕ ਇੰਨੇ ਦੀਵਾਨੇ ਆ ਤੁਹਾਡੀ ਟਿੱਕੀ ਦੇ?
ਚਟਨੀ ਦਾ ਟੇਸਟ ਹੈ ਸਾਰਾ।
ਸਾਰੀ ਚਟਨੀ ਦਾ ਟੇਸਟ ਹੈ।
चटनी का टेस्ट है।
ਮਾੜਾ ਦਿਖਾ ਸਕਦੇ ਚਟਨੀ ਕਿਵੇਂ ਦੀ ਹੈ, ਕਾਹਦੇ ਤੋਂ ਬਣਦੀ ਹੈ ਚਟਨੀ?
ਇਹ ਇਮਲੀ ਔਰ ਗੁੜ ਔਰ ਚੀਨੀ।
ਅੱਛਾ, ਇਹ ਤਿੰਨ ਚੀਜ਼ਾਂ ਪੈਂਦੀਆਂ ਨੇ ਇਹਦੇ ਵਿੱਚ।
ਹੂੰ। ਹਾਂ, ਇਮਲੀ ਗੁੜ ਜ਼ਿਆਦਾ ਪੈਂਦਾ ਜੀ, ਜਿਹਦੇ ਨਾਲ ਸਵਾਦ ਆਉਂਦਾ।
ਅੱਛਾ ਜੀ। ਅੱਛਾ ਜੀ, ਤੇ ਹੋਰ ਆਪਣਾ ਕੀ ਫੇਮਸ ਹੈ ਜੀ?
ਹਾਂਜੀ। ਹੋਰ ਮਸਾਲੇ ਜੀ ਆਪਣੇ।
मसाले है बाकी। मसाले बाकी, हाँ।
ਠੀਕ ਹੈ ਜੀ, ਟਿੱਕੀ ਤੋਂ ਇਲਾਵਾ ਹੋਰ ਕੀ ਬਣਾਉਂਦੇ ਜੀ?
Momos ਹੈ ਜੀ।
ਟਿੱਕੀ ਤੇ Momos.
Desi burger.
Desi burger ਮਾੜਾ ਜਿਹਾ ਦਿਖਾ ਸਕਦੇ ਜੀ ਕਿਵੇਂ ਬਣਦਾ ਜੀ ਦੇਸੀ ਬਰਗਰ?
हम्म।
ਇਹ ਬਰਗਰ ਹੈ, ਕੁਲਚਾ ਟਾਈਪ ਬਰਗਰ ਹੈ ਜੀ।
ਅੱਛਾ ਜੀ, ਇਹ ਕੁਲਚਾ ਟਾਈਪ ਬਰਗਰ ਹੈ ਜੀ।
गरम कर। हम्म।
ਇਹਨੂੰ ਹਲਕਾ ਜਿਹਾ ਇੱਦਾਂ ਮਤਲਬ ਕਿ ਕਰੰਚੀ ਕਰਕੇ, ਰੋਸਟ ਕਰਕੇ ਹਲਕਾ ਜਿਹਾ, ਠੀਕ ਹੈ
रोस्ट कर, रोस्ट करो।
ਠੀਕ ਹੈ ਜੀ।
ਜੀ। ਇਸ ਤੋਂ ਬਾਅਦ ਇੱਦਾਂ ਇਸ ਤੋਂ ਬਾਅਦ ਹਾਂਜੀ,
ਅੱਛਾ, ਇਹਦੇ 'ਚ ਛੋਲੇ ਪੈਂਦੇ ਨੇ, ਹਨਾ?
हाँ जी हाँ जी हाँ जी।
ਪੇਸਟ ਬਣਾ ਕੇ ਇਸ ਤਰ੍ਹਾਂ
ਪਹਿਲਾਂ ਆ ਗਈ ਚਟਨੀ।
चटनी और चटनी और छोले।
ਚਟਨੀ ਲਾਣੀ ਇੱਦਾਂ ਜੀ,
टिक्की।
ਠੀਕ ਹੈ ਜੀ।
ਅੱਛੀ ਤਰ੍ਹਾਂ ਦੋਨੋਂ ਸਾਈਡ।
ਇਧਰੋਂ ਗ੍ਰੀਨ ਚਟਨੀ ਆ ਗਈ ਜੀ। ਠੀਕ ਹੈ ਜੀ।
ਔਰ ਇਹਦੇ ਬਾਅਦ ਟਿੱਕੀ, ਇੱਕ ਓਨੀਅਨ ਆ ਗਿਆ ਔਰ ਥੋੜਾ ਖੀਰਾ ਆ ਗਿਆ।
ਕੀ ਦਿਖਾਇਆ? ਹਾਂ, ਠੀਕ ਹੈ ਜੀ। ਠੀਕ ਹੈ ਜੀ।
ਇਹ ਉੱਪਰ ਆ ਗਏ ਮਸਾਲੇ ਥੋੜ੍ਹੇ ਜਿਹੇ, ਹਲਕੀ ਜਿਹੀ ਮਿਓਨੀਜ਼, ਉਹ ਵੀ ਚੋਇਸੇਬਲ ਹੈ।
ਜੀ। ਅੱਛਾ, ਮੈਨੂੰ ਲੱਗਿਆ ਕਿਤੇ ਚਾਕਲੇਟ ਸਿਰਮ ਹੈ ਜੀ, ਉਹ ਬੋਟਲ ਉਹ ਹੈ ਨਾ।
ਨਹੀਂ ਨਹੀਂ, ਇਹ ਵੀ ਚੋਇਸੇਬਲ ਹੈ ਜੀ।
ਅੱਛਾ ਜੀ, ਅੱਛਾ, ਠੀਕ ਹੈ ਜੀ।
ਹਲਕੀ ਚਟਨੀ, ਉੱਪਰ ਫਿਰ ਗ੍ਰੀਨ ਚਟਨੀ
क्या है?
ਓਏ ਹੋਏ,
ਔਰ ਚਨੇ ਮਿਕਸ।
फुल
ਵਾਹ ਜੀ ਵਾਹ, ਚਨੇ ਦੀ ਲੁੱਕ ਚੈੱਕ
ਡੇਢ ਪਲੇਟ
फुल प्लेट में टिक्की है।
ਕਰੋ।
ਕਿਸ ਤਰ੍ਹਾਂ?
डेढ़ मोमो।
ਡੇਢ ਪਲੇਟ ਮੋਮੋ ਦਾ ਜੀ।
एक सौ तीस।
ਕੀ ਬਾਤ ਹੈ।
ਇਸ ਤਰ੍ਹਾਂ ਬਣੇਗਾ।
ਠੀਕ ਹੈ ਜੀ, ਇਹ ਤੁਹਾਡਾ ਬਰਗਰ ਕੋਈ ਨਹੀਂ, ਆਪਾਂ ਛਕ ਲਾਂਗੇ ਹੁਣੇ। ਕਿਸ ਚੀਜ਼ ਤੋਂ ਤੁਸੀਂ ਸ਼ੁਰੂ ਕੀਤਾ ਸੀਗਾ ਛੱਬੀ ਸਾਲ ਪਹਿਲਾਂ?
Tikki तो टिक्की तो शुरू करा।
ਆਲੂ ਟਿੱਕੀ ਤੋਂ ਜੀ।
ਕੱਲੀ ਟਿੱਕੀ ਤੋਂ।
ਹਾਂਜੀ, ਸਟੱਡੀ ਕਰ ਲਿਆ ਜੀ ਮੈਂ, ਹੋਟਲ ਮੈਨੇਜਮੈਂਟ ਤੇ ਕਰਿਆ।
ਤੁਸੀਂ ਸਟੱਡੀ ਕਰਦੇ ਹੋ ਭਾਜੀ? ਕੀ ਕੰਮ ਕਰਦੇ ਹੋ? ਅੱਛਾ, ਹੋਟਲ ਮੈਨੇਜਮੈਂਟ ਦਾ ਕੀਤਾ, ਬਹੁਤ ਹੀ ਸੋਹਣੀ ਗੱਲ ਹੈ ਜੀ। ਇਹ ਤੁਹਾਡੇ ਘਰ ਦੇ ਵਿੱਚ ਜਿੰਨਾ ਵੀ ਬਣਾਉਂਦੇ ਹੋ, ਹੈਲਪ ਕੌਣ ਕੌਣ ਕਰਾਉਂਦਾ ਅੰਕਲ ਜੀ?
ਮੰਮੀ ਕਰਦੀ ਜੀ ਘਰਾਂ, ਮੰਮੀ ਔਰ ਮੈਂ।
ਸਾਰਾ ਮਾਤਾ ਕਰਦੇ ਨੇ। ਉਹ ਬਰਗਰ ਹੋ ਗਿਆ ਜੀ, ਉਸ ਤੋਂ ਬਾਅਦ ਕੀ ਬਣਾ ਕੇ ਦਿਖਾਓਗੇ ਭਾਜੀ ਹੁਣ?
ਭੱਲਾ ਆਪਣੀ ਬਣਾਉਂਦੇ ਜੀ।
ਭੱਲਾ ਪਾਪੜੀ।
उधर देखो उधर
ਵਾਹ ਜੀ ਵਾਹ, ਇਹ ਭੱਲੇ ਆਪ ਤਿਆਰ ਕਰਦੇ ਤੁਸੀਂ?
ਹਾਂਜੀ, ਸਾਰਾ ਕੁਝ ਆਪ ਤਿਆਰ ਕਰਦਾ।
ਵਾਹ ਜੀ ਵਾਹ। ਇਹ ਦਾਲ ਦੇ ਭੱਲੇ ਆ ਜੀ? ਕਾਹਦੇ ਭੱਲੇ ਬਣਾਉਂਦੇ?
ਦਾਲ ਦੇ ਜੀ, ਮਾਹਾਂ ਦੀ ਦਾਲ ਧੋਤੀ ਹੈ।
मैडम देसी है।
ਮਾਂਹ ਦੀ ਦਾਲ ਤੇ ਨਾਲ ਇਹ ਉੱਪਰ ਆ ਗਏ ਜੀ ਪਾਪੜੀ।
ਉਸ ਤੋਂ ਬਾਅਦ ਲੱਗੀ ਜੀ ਰੈੱਡ ਚੈਰੀ,
ਅੱਛਾ, ਰੈੱਡ ਚੈਰੀ ਭੱਲੇ ਦੇ ਉੱਪਰ ਰੈੱਡ ਨਾਲੇ ਗ੍ਰੀਨ ਚੈਰੀ, ਕਿਆ ਬਾਤ ਹੈ ਜੀ। ਭੱਲਾ ਪੂਰਾ ਲਗਜ਼ਰੀ ਕਰ ਦਿੱਤਾ ਹੈ ਤੁਸੀਂ।
ਫਿਰ ਆ ਫਿਰ उसके बाद आ गया अपना चने ब्लैक अनियन, ठीक है जी।
ਵਾਹ ਜੀ ਵਾਹ।
फिर आ गया अपना प्याज थोड़ा जिहा अनियन, फिर फिर मसाला, फिर चटनी।
ਫੇਰ ਉੱਪਰ ਚਟਨੀ, ਠੀਕ ਹੈ ਜੀ। ਦੇਖੋ ਜੀ ਲੁੱਕ ਚੈੱਕ। ਲੋ ਜੀ, ਟੇਸਟ ਕਰਨ ਲੱਗੇ ਆ। ਕਿਆ ਬਾਤ ਆ, ਚਟਨੀ ਦਾ ਬਹੁਤ ਡਿਫਰੈਂਟ ਜਿਹਾ ਸਵਾਦ ਆ ਰਿਹਾ। ਭੱਲੇ ਦੇ ਨਾਲ ਚੈੱਕ ਕਰਦੇ ਆ ਇਹਨੂੰ। ਹੂੰ, ਬਹੁਤ ਸਵਾਦ ਯਾਰ, ਸਿੰਪਲ ਜਿਹਾ ਟੇਸਟ ਆ, ਕੋਈ ਜ਼ਿਆਦਾ ਮਸਾਲੇ ਨਹੀਂ ਹੈ। ਅੱਛਾ, ਅੰਕਲ ਕਹਿੰਦੇ ਕੱਲਾ ਮਸਾਲਾ ਛਕ ਕੇ ਦੇਖੋ।
हम्म टेस्ट करो
ਹੂੰ, ਵਾਕਈ ਅੰਕਲ ਬਿਲਕੁਲ ਸਿੰਪਲ ਜਿਹਾ ਮਸਾਲਾ ਹੈ। ਕੋਈ ਇਹ ਕਾਹਦਾ ਮਸਾਲਾ?
इसका।
ਮੈਨੂੰ ਖੱਟਾ ਮਿੱਠਾ ਹੈ ਸਾਰਾ ਮਸਾਲਾ।
खट्टा मीठा ये बहुत टेस्टी, नुकसान नहीं करेगा ये।
ਅੱਛਾ, ਇਹ ਹੈ ਹੈ ਕੀ ਹੈ ਜੀ ਇਹ ਮਸਾਲੇ 'ਚ?
हाँ, फ़ायदा ही करेगा। इसमें काली मिर्च वगैरह सारा हर एक चीज़ आप तैयार करता हुआ टोटल कम से कम चौदह होने, चौदह।
ਇਹ ਸਾਰਾ ਆਪ ਤਿਆਰ ਕਰਦੇ ਘਰੇ? ਵਾਹ ਜੀ ਵਾਹ, ਵਾਕਈ ਯਾਰ ਬਿਲਕੁਲ ਬਹੁਤ ਟੇਸਟੀ ਹੈ ਜੀ ਵਾਕਈ। ਨਹੀਂ ਤਾਂ ਕੋਈ ਵੀ ਇੱਦਾਂ ਚੈੱਕ ਨਹੀਂ ਕਰਵਾਉਂਦਾ।
हाँ
ਮਾਣ ਹੈ ਜੀ ਅੰਕਲ ਨੂੰ ਆਪਣੇ ਪ੍ਰੋਡਕਟ ਤੇ, ਉਹਨਾਂ ਦੇ ਨਾਲ ਉਹਨਾਂ ਦੇ ਬੇਟੇ ਹੈਲਪ ਕਰਾਉਂਦੇ ਨੇ।
नानकी मेरा लेना फोटो।
ਭਾਜੀ ਕਦੇ ਦਿਲ ਨਹੀਂ ਕਰਦਾ ਕਦੇ ਘੁੰਮਣ ਫਿਰਨ ਜਾਣ ਨੂੰ ਕਿ ਡੈਡੀ ਨੂੰ ਕਹਿਣਗੇ ਛੱਡ ਯਾਰ ਡੈਡੀ ਮੈਂ ਨਹੀਂ ਕੰਮ ਕਰਨਾ ਇੱਥੇ?
ਜਾ ਜਾਂਦਾ ਮੈਂ ਘੁੰਮਣ, ਬਾਈਕ ਰੱਖੀ ਹੋਈ ਘੁੰਮਣ ਨੂੰ, ਸਾਰਾ ਕੁਝ ਘੁੰਮ ਜਾਂਦੇ ਸੀ।
ਅੱਛਾ, ਘੁੰਮ ਫਿਰ ਆਉਂਦੇ। ਅੱਛਾ, ਸਹੇਲੀ ਨਾਲ ਸਹੇਲੀ ਨਾਲ ਜਾਂਦੇ ਕਿ ਇਕੱਲੇ ਜਾਂਦੇ?
ਨਾ ਨਾ ਦੋਸਤ ਨਾ ਨਾ ਕੋਈ
ਅੱਛਾ, ਦੋਸਤਾਂ ਨਾਲ ਜਾਂਦੇ। ਜੇ ਕਿਤੇ ਘੁੰਮਣ ਫਿਰਨ ਜਾਣਾ ਹੋਵੇ ਭਾਈ ਨੇ ਤੁਸੀਂ ਜਾਣ ਦਿੰਦੇ ਆ? ਕੋਈ ਇੱਦਾਂ ਕੋਈ ਰੋਕ ਟੋਕ ਤੇ ਨਹੀਂ ਹੈਗੀ?
ਨਾ ਨਾ
नहीं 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 कोई
ਬਾਹਰ ਦਾ ਤਾਂ ਨਹੀਂ ਖਾਂਦਾ? ਕਿਉਂਕਿ ਘਰ ਦੇ ਵਿੱਚ ਹੀ ਆਪਣਾ ਫੂਡ ਤੁਹਾਡਾ ਇੱਦਾਂ ਦਾ ਹੈ ਕਿ
नहीं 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 अपनी अपनी खुद पसंद करते हैं, मैं खुद खाता हूँ अपनी।
ਨਾ, ਅਸੀਂ ਆਪਣਾ ਹੀ ਘਰ ਦਾ ਟਿੱਕੀ ਪਸੰਦ ਕਰਦਾ ਖਾਣਾ।
ਅੱਛਾ, ਰੋਜ਼।
जब अपनी जब मर्जी खानी तो अपनी, बाहर नहीं खानी।
ਜਦ ਮਰਜ਼ੀ ਰੂਹ ਕਰਕੇ ਜਿਹਦੇ ਖਾ ਲੈਣੀ ਸੀ ਆਪਣੀ, ਸਾਨੂੰ ਪਤਾ ਨਾ ਕਿਸ ਤਰ੍ਹਾਂ ਬਣੀ ਵੀ ਹੈ।
ਅੱਛਾ, ਹਾਂ, ਸਾਫ ਸੁਥਰਾ ਜਿਹਾ ਕੰਸੈਪਟ ਰੱਖਿਆ, ਜ਼ਿਆਦਾ ਖਲਾਰਾ ਨਹੀਂ ਪਾਇਆ ਅੰਕਲ ਨੇ।
ਐਡਰੈਸ ਤੁਸੀਂ ਦੱਸ ਸਕਦੇ ਹੋ ਜਰਾ?
गंगूवाल, ये रामला ग्राउंड के सामने, पुराना बस स्टैंड।
ਭੱਲਾ ਤਿਆਰ ਕਰ ਰਹੇ ਜੀ।
ਜ਼ਿਆਦਾ ਚੀਜ਼ ਤਿੰਨ ਕੁਲਚੇ ਨਾ ਚਾਰ
ਬੀਜੀ ਕਹਿੰਦੇ ਐਨ ਬਣਾਇਓ ਚਟਪਟੇ। ਬੀਬੀ ਚਟਪਟੇ ਪਸੰਦ ਆ ਕੁਲਚੇ, ਮਿਰਚਾਂ ਜ਼ਿਆਦਾ
ਹਾਂਜੀ,
ਹਾਫ ਪਲੇਟ ਮੋਮੋ ਲਗਾ ਦੇ ਮੇਰੀ ਸ਼ਾਮ।
ਮਿਰਚਾਂ ਬਹੁਤੀਆਂ ਵੀ ਨਹੀਂ ਹੋਣੀ ਚਾਹੀਦੀਆਂ, ਤਾਂ ਹੋਣੀ ਵੀ ਚਾਹੀਦੀਆਂ, ਜਮਾਂ ਵੀ ਨਹੀਂ ਲੱਗਦੇ।
ਹੁਣ ਫੋਕੇ ਵੀ ਨਹੀਂ ਹੋਣੇ ਚਾਹੀਦੇ।
ਹਾਂ, ਪੋਤਾ ਕਹਿੰਦਾ ਵੀ ਮੈਨੂੰ ਕੁਲਚਾ ਲੈ ਕੇ ਆਈ,
ਪਹਿਲਾਂ ਛੋਲੇ ਖਾ ਕੇ ਦੇਖੋ ਬੀਬੀ ਹੁਣ ਚਮਚ ਨਾਲ ਕਿ ਕਿੱਦਾਂ ਦੇ ਆ।
ਤੇ ਹੁਣ ਮੈਂ ਕਿਹਾ ਦੂਇਆਂ ਨੇ ਕਹਿਣਾ ਸਾਨੂੰ ਹੀ ਬੀਬੀ ਲਿਆਈ, ਨਿਆਣਿਆਂ ਨੂੰ ਐ ਨਿਆਣੇ ਲੈ ਚੱਲੇ।
ਹਾਂ ਸਹੀ ਗੱਲ ਆ, ਨਿਆਣੇ ਤਾਂ ਲਿਟ ਜਾਂ ਲਿਟ ਪੈਂਦੇ ਪੂਰੇ ਕਿ ਬੀਬੀ ਸਾਨੂੰ ਕਿਉਂ ਨੀ ਲਿਆਈ।
ਹਾਂਜੀ, ਉਹਨੇ ਤਾਂ ਮੈਨੂੰ ਗਾਲਾਂ ਵੀ ਪਹਿਲੇ ਲੱਗਣਾ। ਹਾਂ, ਹੁਣ ਅੱਜ ਕੁਛ ਨਹੀਂ
ਹਾਂ
ਪਿੱਛੇ ਮੁੰਡੇ ਆ।
ਲੈ ਕੇ ਆਈ ਖਾਣੇ।
ਦੱਸੋ ਖਾ ਕੇ ਚਟਪਟੇ ਹੈਗੇ ਨਹੀਂ?
आप मोमोज और क्या
ਠੀਕ ਹੈ ਜੀ, ਮਾਸਟਰ ਸ਼ੈਫ ਹੈ ਬੀਬੀ ਸਾਡੀ। ਹੈ ਠੀਕ ਹੈ ਬੀਬੀ, ਟੇਸਟ ਵਧੀਆ ਨਾ?
और खाता क्या है?
ਨਿਆਣਿਆਂ ਦਾ ਤਾਂ ਚਲੋ, ਜਦੋਂ ਤੁਸੀਂ ਨਿਆਣੇ ਹੁੰਦੇ ਤੁਸੀਂ ਖਾਂਦੇ ਸੀਗੇ?
ਨਿਆਣੇ ਇਹੀ ਜਿਹੀਆਂ ਗੱਲਾਂ ਨੂੰ ਖੁਸ਼ੀ ਹੈ।
ਠੀਕ ਹੈ।
ਜਦ ਕਿੱਥੇ ਕੌਣ ਲਿਆਂਦਾ ਤਾਂ
ਕੋਈ ਜਵਾਨੀ ਦੇ ਵਿੱਚ ਕੋਈ ਚੀਜ਼ਾਂ?
ਨਹੀਂ, ਜਵਾਨੀ ਵਿੱਚ ਤਾਂ ਚੱਲ ਖਾਂਦੇ ਤੇ ਜੀ। ਹਾਂ, ਸ਼ਹਿਰ ਬਾਜ਼ਾਰ ਆਣਾ ਤਾਂ ਖਾਣੇ, ਵੀ ਹੋਲਾ ਮੇਲਾ ਦੇਖਣ ਆਏ ਤਾਂ ਖਾਣੇ, ਨਹੀਂ ਕੌਣ ਲਿਆਂਦਾ ਸਾਨੂੰ, ਪਿਛਲਿਆਂ ਨੂੰ ਕੌਣ ਦਿੰਦਾ ਤਾਂ।
ਅੱਛਾ ਆਹੋ ਸਹੀ ਗੱਲ।
ਹੁਣ ਜਿਹਨੇ ਸ਼ਹਿਰਾਂ ਦੇ ਘਰ ਆ, ਉਹ ਤਾਂ ਗਿੱਜੇ ਵੇ ਹੁੰਦੇ ਪਹਿਲੇ ਤੇ ਹੀ।
ਹੂੰ
ਹੁਣ ਸਾਡੇ ਪਿੰਡਾਂ 'ਚ ਘਰ ਹੈ, ਜਾਂ ਕਿਤੇ ਸ਼ਹਿਰ ਬਾਜ਼ਾਰ ਜਾ ਖਾਣੀ ਕੋਈ ਚੀਜ਼ ਹੈ।
ਹਾਂ,
ਫੇਰ ਹੁਣ ਨਿਆਣਿਆਂ ਨੂੰ ਤਾਂ ਸਭ ਚੋਗਾ ਘਰ ਪੁੱਛਦਾ, ਨਿਆਣੇ ਦਾ ਹੁਣ ਪਹਿਲੇ ਸਭ ਗੱਲਾਂ ਦਾ ਪਤਾ ਹੈ, ਪਿਛਲਿਆਂ ਨੂੰ ਪਤਾ ਵੀ ਨਹੀਂ ਤਾਂ।
ਨਿਆਣੇ ਤਾਂ ਪਹਿਲਾਂ ਲਟਣ ਲੱਗ ਜਾਂਦੇ। ਸਹੀ ਗੱਲ ਹੈ।
ਹਾਂਜੀ ਹਾਂਜੀ,
ਹੁਣ ਉਹ ਸਮੇਂ ਹੀ ਅਲੱਗ ਹੀ ਹੋ ਗਏ ਜੀ, ਹੁਣ ਤਾਂ ਖੁੱਲਾ ਡੁੱਲਾ ਸਮਾਨ ਹੈ ਪਰ ਖਾਣ ਦਾ ਫਿਰ ਵੀ ਦਿਲ ਨਹੀਂ ਕਰਦਾ, ਇਹ ਚੱਕਰ ਹੋ।
ਅਲੱਗ ਹੀ ਹੋ ਗਿਆ। ਹਾਂ, ਖੁੱਲਾ। ਹਾਂ ਹਾਂ, ਹੁਣ ਤਾਂ ਹਰੇਕ ਚੀਜ਼ ਖੁੱਲੀ ਆ, ਅੱਗੇ ਕੌਣ ਮਿਲਦੀ ਤੀ, ਮੈਂ ਕਦੀ ਕਦਾਈ ਮਿਲੀ ਉਹ ਵੀ।
ਸਹੀ ਗੱਲ ਹੈ। ਹੂੰ
ਹੁਣ ਤਾਂ ਭਾਈ ਅੱਜ ਕੱਲ੍ਹ ਦੇ ਬੱਚਿਆਂ ਦੇ ਭਾਗ ਬੱਚਿਆਂ ਨਾਲ ਹੈ।
ਸੱਤ
ਹਾਂਜੀ, ਕਿੰਨੇ ਪੈਸੇ?
ਇਹ ਕਿੰਨੇ ਦਾ ਭਾਜੀ ਇੱਕ ਕੁਲਚਾ ਤੇ ਬਰਗਰ?
ਪੰਦਰਾਂ ਬਰਗਰ ਵੀਹ ਦਾ ਹੈ।
ਅੱਛਾ, ਤੇ ਭੱਲਾ ਚਾਟ ਪਾਪੜੀ ਜਿਹੜੀ ਮੈਂ ਖਾ ਰਿਹਾ?
ਉਹ ਪੰਜਾਹ ਦੀ ਪਲੇਟ ਹੈ।
ਅੱਛਾ, ਪੰਜਾਹ ਰੁਪਏ ਦੀ ਪਲੇਟ ਆ। ਤੇ ਇੱਕ ਪਨੀਰ Momos ਹੈ ਐਂਡ ਇੱਕ ਵੈਜ Momos ਹੈ ਨਾ?
ਇੱਕ ਵੈਜ ਹੈ।
ਕੀ ਕੀ ਪ੍ਰਾਈਸ ਰਹਿੰਦਾ ਉਹਨਾਂ ਦਾ?
ਸਿਕਸਟੀ ਏਟੀ।
ਅੱਛਾ, ਜਿਹੜੇ ਵੈਜ Momos ਉਹ ਸੱਠ ਤੇ ਜਿਹੜੇ ਉਹ ਅੱਸੀ ਹੈ ਜੀ।
ਪਨੀਰ ਉਹਦੇ ਏਟੀ।
ਠੀਕ।